ਤੁਹਾਡੇ ਕਿੰਨੇ ਬੱਚੇ ਆ?
ਬੇਟੀਆਂ ਚਾਰ।
ਚਾਰ ਬੇਟੀਆਂ ਹੀ ਆ?
ਮੁੰਡਾ ਸੀਗਾ, ਉਹ ਮੁੱਕ ਗਿਆ, ਉਹ ਰੱਖਿਆ ਹਸਪਤਾਲ ਮੈਂ 2 ਮਹੀਨੇ ਫਰੀਦਕੋਟ, ਉਹ ਪੈਸੇ ਬਹੁਤ ਲੱਗੇ ਉੱਤੇ।
ਲੱਤ ਨਾ ਮੇਰੀ 7 ਸਾਲ ਹੋ ਗਏ, 7 ਸਾਲ ਹੋ ਗਏ ਇਹਨੂੰ ਜਮਾਂ ਬਲੌਕ ਹੋ ਕੇ ਤੇ ਖੜੀ ਹੈ ਜਮਾਂ ਨਾ। ਜੇ ਚੱਪਲੀ ਵੱਡੀ ਲੈਣੀ ਆ ਤਾਂ ਇੱਧਰਲੇ ਪੈਰ ਨਹੀਂ ਆਉਂਦੀ, ਜੇ ਇੱਧਰ ਲੈਣੀ ਆ ਤਾਂ ਇੱਧਰ ਆ ਜਾਂਦੀ ਹੈ, ਫਿਰ ਲੈਂਦੀ ਨਹੀਂ ਗੀ ਹਾਰ ਕੇ। ਅੱਜ ਕੁੜੀ।
ਬਾਬਾ ਜੀ, ਤੁਹਾਡਾ ਘਰ ਇਹ?
ਆਹੀ ਹੈ ਜੀ, ਹਾਂਜੀ, ਵੇਖ ਲਓ। ਜਿਵੇਂ ਆਹ ਗ੍ਰੰਥੀ ਸਾਹਿਬ ਤੇ ਮੈਂ ਉਸੇ ਡਿਊਟੀ ਕਰ ਡਾਲੀ ਦੀ।
ਓਕੇ, ਤੇ ਡਾਲੀ ਦਾ ਹੈਗਾ?
ਹਾਂਜੀ।
ਡਾਲੀ ਦੀ ਸੇਵਾ ਕਰਦੇ ਹੋ?
ਹਾਂਜੀ, ਤੇ ਉੱਥੇ ਆਪਾਂ ਗਏ ਸੇਵਾ 'ਚ।
ਤੁਸੀਂ ਇੱਥੇ ਰਹਿੰਦੇ ਹੋ?
ਹਾਂਜੀ, ਅਸੀਂ ਤਾਂ ਹੁਣ ਗੁਰਦੁਆਰਾ ਸਾਹਿਬ ਡਿਊਟੀ ਕਰਦੇ ਹਾਂ, ਉੱਥੇ ਰਹਿੰਦੇ ਹਾਂ।
ਇੱਥੇ?
ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਨਹੀਂ ਆਪਣੇ।
ਸਿੰਘਣੀ ਨੇ ਤੇ ਬੱਚੇ?
ਹਾਂ, ਕੁੜੀਆਂ ਆ।
ਗੁੱਡੀਆਂ ਖੇਡ ਕੇ ਆਈ ਤੇ ਸਕੂਲ ਚ ਗਰਾਊਂਡ 'ਚ ਜਾਂਦੀ ਹੈ ਨਾ।
ਖੋ ਖੋ ਖੇਡਦੇ ਆ।
ਓਕੇ।
ਹਾਂਜੀ।
ਰਿਹਾਇਸ਼ ਤੁਹਾਡੀ ਕਿੱਥੇ ਆ ਹੁਣ?
ਹੁਣ ਤਾਂ ਰਿਹਾਇਸ਼ ਗੁਰਦੁਆਰਾ ਸਾਹਿਬ ਆ।
ਅੱਛਾ।
ਉੱਥੇ ਹੁਣ ਡਿਊਟੀ ਕਰਦੇ ਆ।
ਓਕੇ, ਕਿਹੜੇ ਗੁਰਦੁਆਰੇ?
ਰੌਂਤੇ ਗੁਰਦੁਆਰਾ ਸਾਹਿਬ, ਵੱਡਾ ਗੁਰਦੁਆਰਾ।
ਕਿੰਨੀ ਤਨਖਾਹ ਦੇ ਦਿੰਦੇ ਨੇ?
ਉਹ 7000 ਦੇ ਦਿੰਦੇ। ਮੇਰੀ ਤਨਖਾਹ ਇਕੱਲੀ ਇਹ ਤਾਂ ਸੇਵਾ ਤੇ ਇਕੱਲੀ ਹੈਗਾ। ਕੀ ਆਹ ਇਧਰ ਕਰਤਾ ਸੀ ਪਾਸੇ ਸੀ, ਆਹ ਸਾਰਾ ਚੋਂ ਗਿਆ, ਸਾਰਾ ਗਿੱਲਾ ਹੋ ਗਿਆ ਸਾਰਾ। ਫਿਰ ਸਾਨੂੰ ਉੱਥੇ ਆਂਹਦੇ ਗੁਰਦੁਆਰਾ ਸਾਹਿਬ ਆਜੋ, ਚੱਲ ਤੂੰ ਇੱਥੇ ਨਾਲ ਡਿਊਟੀ ਕਰ ਲਓ ਤੇ ਨਾਲੇ ਜੇ ਆਹ ਤੋਂ ਬਚ।
ਜਦੋਂ ਘਰ ਚ ਹੋ ਗਿਆ ਉਦੋਂ ਤੁਸੀਂ ਇੱਥੇ ਹੀ ਸੀਗੇ?
ਪਹਿਲਾਂ ਇੱਥੇ, ਫਿਰ ਜਾਵੜੇ ਗੁਰਦੁਆਰਾ ਸਾਹਿਬ।
ਫਿਰ ਚਲੇ ਗਏ?
ਹਾਂਜੀ।
ਤਾਂ ਰਹਿਣ ਲੱਗ ਗਏ, ਚੋਂਦਾ ਵੀ ਬਹੁਤ ਆ।
ਤੁਹਾਡੇ ਕਿੰਨੇ ਬੱਚੇ ਆ?
ਬੇਟੀਆਂ ਚਾਰ।
ਚਾਰ ਬੇਟੀਆਂ ਹੀ ਆ?
ਮੁੰਡਾ ਸੀਗਾ, ਉਹ ਮੁੱਕ ਗਿਆ, ਉਹ ਰੱਖਿਆ ਹਸਪਤਾਲ ਮੈਂ 2 ਮਹੀਨੇ ਫਰੀਦਕੋਟ, ਉਹ ਪੈਸੇ ਬਹੁਤ ਲੱਗੇ ਉੱਤੇ। ਹਾਂ, ਮੁੱਕ ਗਿਆ ਬੱਚਾ ਜੀ।
ਚਾਰ ਬੱਚੀਆਂ?
ਹਾਂਜੀ ਵੀਰੇ।
ਚਾਰੇ ਪੜ੍ਹਦੀਆਂ?
ਹਾਂ, ਪੜ੍ਹਦੀਆਂ ਚਾਰੇ।
ਤੇ ਘਰ ਤਾਂ ਸਾਰਾ ਚਿਉਂ ਗਿਆ ਤੇ ਬਣਾਉਣ ਦੀ ਗੁੰਜਾਇਸ਼?
ਨਾ, ਹੈ ਨਹੀਂ ਭਾਈ, ਬਿਲਕੁਲ ਵੀ ਹੈ ਨਹੀਂ। ਆ ਲੱਤ ਨਾ ਮੇਰੀ 7 ਸਾਲ ਹੋ ਗਏ, 7 ਸਾਲ ਹੋ ਗਏ ਇਹਨੂੰ ਜਮਾਂ ਬਲੌਕ ਹੋ ਕੇ ਤੇ ਖੜੀ ਹੈ ਜਮਾਂ ਨਾ। ਜੇ ਚੱਪਲੀ ਵੱਡੀ ਲੈਣੀ ਆ ਤਾਂ ਇੱਧਰਲੇ ਪੈਰ ਨਹੀਂ ਆਉਂਦੀ, ਜੇ ਇੱਧਰ ਲੈਣੀ ਆ ਤਾਂ ਇੱਧਰ ਆ ਜਾਂਦੀ ਹੈ, ਫਿਰ ਲੈਂਦੀ ਨਹੀਂ ਗੀ ਹਾਰ ਕੇ। ਅੱਜ ਕੁੜੀ ਵਾਲੀਆਂ ਵੱਡੀਆਂ ਹੀ ਡਾਲੀਆਂ ਚੱਪਲਾਂ, ਪੈਰ 'ਚ ਪੈਂਦੀ ਨਹੀਂ ਇੱਧਰ, ਚੱਪਲੀ ਵੀ ਨਹੀਂ ਪੈਂਦੀ।
ਦੇਖੋ ਇੰਨੇ
ਆ ਵੀ ਸਾਨੂੰ ਹੁਣ ਗੁਰਦੁਆਰੇ ਨੇ ਸੱਦ ਲਿਆ, ਉਹ ਕਹਿੰਦੇ ਵੀ ਚੱਲ ਘਰ ਮਕਾਨ ਚੋਂਦਾ ਵਾ, ਤੁਸੀਂ ਓਨਾ ਚਿਰ ਡਿਊਟੀ ਕਰ ਲਓ, ਫਿਰ ਕੀ ਹੈ, ਕਹਿੰਦਾ ਕੋਈ ਨਹੀਂ। ਤੇ ਅਸੀਂ ਤੈਨੂੰ ਪਤਾ ਵੀਰੇ ਵੀ ਜਦੋਂ ਕੋਲ ਇਹਨਾਂ ਨਾ ਕੁਛ ਹੋਵੇ, ਫਿਰ ਆਪ ਨੂੰ ਵੀ ਹਨਾ ਹੁੰਦਾ ਵੀ ਚੱਲ ਵੀ ਰੋਟੀ ਪੱਕਦੀ ਹੋ ਜੇ, ਚੱਲ ਇਹਨਾਂ ਦਾ ਵੀ ਢਿੱਡ ਭਰ ਜੂਗਾ। ਤੇ ਆਪ ਨੂੰ ਤਾਂ ਚੱਲ ਪਤਾ ਵੀ ਅਸੀਂ ਦਿਹਾੜੀ ਕਰ ਲਾਂਗੇ, ਕੰਮ ਤਾਂ ਕਰਨਾ ਹੀ ਪੈਣਾ।
ਦੂਜੀਆਂ ਬੱਚੀਆਂ ਕੀ ਕੀ ਕਰਦੀਆਂ, ਕਿਹੜੀ
ਉਹ ਵੀ ਗੇਮ 'ਚ ਹੀ ਹੈ ਵੀਰੇ।
ਕਲਾਸ ਕਿਹੜੀ ਚ ਆਊਗੀ?
ਇੱਕ ਇਹ ਦੋਨਾਂ ਦੀ, ਇਹਨਾਂ ਦੀ 12ਵੀਂ ਆਈ ਤੇ ਇੱਕ 8ਵੀਂ ਚ ਆ, ਇੱਕ ਅਜੇ ਤੀਜੀ ਚ ਆ, ਉਹ ਐਡੀ 9 ਸਾਲ ਦੀ ਆ, ਛੋਟੀ ਹੈ ਇਹਨਾਂ ਤੋਂ ਸਾਰੀਆਂ ਤੋਂ ਹੀ।
ਤੁਸੀਂ ਉੱਥੇ ਕੀ ਸੇਵਾ ਕਰਦੇ ਹੋ?
ਡਾਲੀ ਕਰਕੇ ਸੁਬਾਹ ਸ਼ਾਮ।
ਡਾਲੀ ਦਾ ਕੰਮ ਕਰ।
ਹਾਂ, ਸੁਬਾਹ ਚੱਕਣ ਸਾਈਕਲ ਤੇ 8 ਤੋਂ ਲੈ ਕੇ 11 ਵਜੇ ਤੱਕ, ਸ਼ਾਮ ਨੂੰ 7 ਤੋਂ ਲੈ ਕੇ 8 ਤੱਕ। ਜੀ ਹਾਂਜੀ, ਸਾਹ ਸਾਹਿਬ ਸੇਵਾ ਕਰਦੇ ਹਾਂ।
ਕਿੰਨੇ ਚਿਰ ਤੋਂ?
ਇਹ ਜਿਹੜਾ ਕੋਈ ਆ ਗਿਆ, ਮੰਨ ਲਾ ਵੀ ਆਪਾਂ ਬਦਲਣਾ ਜੋੜ ਸਾਹਿਬ ਆ ਜਾਓ, ਉਹ ਵੀ ਸੇਵਾ ਕਰਦੇ ਆਪਾਂ।
ਉੱਥੇ ਫ੍ਰੀ ਸੇਵਾ ਕਰਦੇ ਹੋ?
ਉਹ ਜਿਹੜੀ ਸੇਵਾ ਦੇ ਦੇ ਨਹੀਂ, ਬਸ ਕੋਈ ਫਰੀ ਵੀ ਹੋ ਜਾਏ।
ਉੱਥੇ ਤਾਂ ਚੜ੍ਹ ਕੇ ਪੂਰਾ।
ਹਾਂਜੀ।
ਕਿੰਨੇ ਚਿਰ ਤੋਂ ਕਰ ਰਹੇ ਹੋ?
ਇਹਨੂੰ 4-4-5 ਸਾਲ ਹੋ ਗਏ ਨੇ ਡਿਊਟੀ ਕਰਦੇ ਨੂੰ।
ਕੀ ਪਤਾ ਗੁਰੂ ਸਾਹਿਬ ਸੁਣ ਲੈਣ।
ਹਾਂ।
ਇੱਕ ਆਧਾਰ ਪਰਮਾਤਮਾ ਮਿਹਰ ਕਰੂਗਾ, ਆਪਾਂ ਅਰਦਾਸ ਕਰਾਂਗੇ, ਗੁਰੂ ਸਾਹਿਬ ਹੀ ਬਣਾ ਕੇ ਦੇਣ ਵਾਲੇ ਆ।
ਠੀਕ ਹੈ, ਚੜ੍ਹਦੀ ਕਲਾ ਕੋਈ ਮਾਰ।